ਵਾਹ ਵਾਹ ਬਾਣੀ ਨਿਰੰਕਾਰ ਹੈ। ਇਹ ਧੁਰ ਕੀ ਬਾਣੀ ਆਈ, ਕਿੱਥੋਂ ਆਈ? ਧੁਰ ਤੋਂ ਆਈ ਹੈ, ਧੁੰਨੀ ਕੋਲੋਂ। ਸੋ ਸਾਡੇ ਇੰਦਰਿਆਂ ਤੋਂ, ਇਹ ਸਰੀਰ ਦੀ ਪਕੜ ਤੋਂ ਬਹੁਤ ਅੱਗੇ ਦੀ ਗੱਲ ਹੈ, ਬਹੁਤ ਵੱਡੀ ਗੱਲ ਹੈ। ਜਦੋਂ ਅਸੀਂ ਬਾਲਕ ਬੁੱਧ ਰੱਖਣੀ ਪਏਗੀ। ਜਦੋਂ ਬਾਲਕ ਬੁੱਧ ਸੀ, ਛੋਟੀ ਬੁੱਧ ਸੀ, ਸਭ ਕੁਝ ਠੀਕ ਸੀ। ਹੇਰਾ ਫੇਰੀ, ਚਲਾਕੀ, ਫਾਰਮੈਲਟੀ, ਜਿਉਂ-ਜਿਉਂ ਵੱਡੇ ਹੋਏ ਤਿਉਂ ਤਿਉਂ ਝੂਠ ਪ੍ਰਵੇਸ਼ ਕਰਨ ਲੱਗ ਪਿਆ। ਇਹ ਮਨ ਚਿੱਤ ਨੇ ਇੱਕ ਹੋਣਾ ਸੀ, ਅੰਦਰ ਇੱਕ ਸੂਖਮ ਸਰੀਰ ਸੀ। ਸੋ ਕਹਿੰਦੇ ਇੱਕ ਕਰੋੜ ਰੁਪਈਆ ਚਾਹੇ ਕੋਈ ਦਾਨ ਕਰਦਾ ਹੈ, ਚਾਹੇ ਦਸ ਰੁਪਏ ਦਾਨ ਕਰਦਾ ਹੈ, ਬਰਾਬਰ ਹੈ। ਕਿਸੇ ਮਹਾਤਮਾ ਨੇ, ਇਹ ਸੰਤ ਮਹਾਂਪੁਰਸ਼ ਗੁਰਮੁਖ ਪੂਰਨੇ ਪਾਉਂਦੇ ਹਨ, ਆਪ ਜੀਵਨ ਜੀ ਕੇ ਪ੍ਰੈਕਟੀਕਲ ਸਾਨੂੰ ਸੰਸਾਰ ਨੂੰ ਕੁਝ ਸੇਧ ਦੇ ਕੇ ਜਾਂਦੇ ਹਨ। ਪਰਮੇਸ਼ਰ ਦਾ ਕੋਈ ਨਾਮ ਹੈ, ਕਿਰਤਮ ਨਾਮ ਹਨ, ਕੋਮਲ ਨਾਮ ਹਨ। ਤੂੰ ਦਾਤਾ ਦਾਤਾਰ, ਸੋ ਦਾਤਾ ਕੋਈ ਵੀ ਹੋ ਸਕਦਾ ਹੈ, ਕਿਸੇ ਵਾਸਤੇ ਉਹ ਸਭ ਕੁਝ ਹੋ ਸਕਦਾ ਜਿਹਨੂੰ ਕੋਈ ਉਠਾਉਂਦਾ ਹੈ ਗਰੀਬ ਨੂੰ। ਇਹ ਕਿਸੇ ਨਾਲ ਵੀ ਲਾਗੂ ਹੋ ਸਕਦਾ ਹੈ। ਸੋ ਇਹ ਖੋਟੀ ਕਰੰਸੀ ਨਹੀਂ ਚੱਲਣੀ। ਸੋਨੇ ਸੀ ਅਸੀਂ, ਕਹਿੰਦੇ ਸੋਨੇ ਨੂੰ ਸੋਨਾ ਬਣਾਵਾਂਗੇ, ਨਹੀਂ। ਆਜੋ ਆਜੋ ਆਜੋ, ਠੀਕ ਹੈ।
ਇਹ ਅਖੰਡ ਸੁਰਤੀ ਜੋ ਮਨ ਮੰਦਰ ਸੀ, ਇਹਦੇ 'ਚ ਹੀ ਸੀ ਅਸੀਂ ਮਨ ਸਭ ਤੋਂ ਵੱਡਾ ਅੰਦਰ ਹੀ ਹੈ ਤੀਰਥ। ਸੱਚੇ ਕੀ ਕੋਠੜੀ ਹੈ, ਸੱਚੇ ਦਾ ਵਿੱਚ ਵਾਸ ਹੈ, ਅੰਦਰ ਹੀ ਹੈ ਥੋੜ੍ਹੀ ਜਿਹੀ ਤਾਕਤ, ਜਿਵੇਂ ਬੀਜ 'ਚ ਥੋੜ੍ਹੀ ਜਿਹੀ ਹਵਾ ਹੈ, ਉੱਪਰ ਉਹਦੇ ਲੱਖਾਂ ਕਰੋੜਾਂ ਕਵਰ ਹਨ। ਕੋਈ ਵੀ ਬੀਜ ਹੈ, ਭੁੱਜਿਆ ਹੋਇਆ ਬੀਜ, ਸੜਿਆ ਹੋਇਆ ਬੀਜ, ਦਾਲ ਬਣਿਆ ਬੀਜ ਨਹੀਂ ਉੱਗਣਾ। ਕਹਿਣ ਦਾ ਮਤਲਬ ਦੋ ਚਿੱਤੀ ਗੱਲ ਨਹੀਂ ਬਣਨੀ, ਇੱਕ ਫੈਸਲਾ ਲੈਣਾ ਪਏਗਾ। ਸੜਕ ਦੇ ਉਹ ਕਿਨਾਰੇ ਜਾਂ ਉਹ ਕਿਨਾਰੇ। ਸੰਸਾਰ ਵਾਲੀ ਸੜਕ 'ਤੇ ਬਹੁਤ ਭੀੜ ਹੈ, ਯੂ ਟਰਨ ਕਰਨਾ ਪਏਗਾ। ਇੱਕ ਪੈਰ ਗੁਰੂ ਨੇ ਧਰਾ ਦੇਣਾ ਹੈ, ਇੱਕ ਪੈਰ ਤੂੰ ਚੱਕਣਾ ਹੈ। ਆਜ਼ਾਦੀ ਹੈ, ਚਾਹੇ ਉਹ ਵੀ ਪੈਰ ਧਰ ਨਾ ਧਰ। ਇਹ ਕਿਰਤਮ ਨਾਮ, ਕੋਮਲ ਨਾਮ ਬਹੁਤ ਹਨ। ਵਾਹਿਗੁਰੂ ਵਾਹਿ ਅਚਰਜ ਗੁਰੂ ਪ੍ਰਕਾਸ਼ਮਾਨ ਨਿਰੰਕਾਰ। ਸੋ ਅਸੀਂ ਬੰਦੇ ਸੀ, ਇੱਕ ਘੱਟ ਚੁਰਾਸੀ ਲੱਖ ਜੂਨ ਸਾਨੂੰ ਸਮਝਾਉਣ ਲਈ ਪਰਮੇਸ਼ਰ ਨੇ ਬਣਾਈ ਹੈ। ਸਾਰੀ ਸਿੱਖਿਆ ਮੇਰੇ ਲਈ ਹੈ। ਸੋ ਮਹਾਂਪੁਰਸ਼ ਜਾ ਰਹੇ ਸੀ, ਪੁਰਾਣੀ ਗੱਲ ਹੈ, ਅੱਜ ਕੱਲ੍ਹ ਤਾਂ ਸਾਧਨ ਬਹੁਤ ਸੀ। ਨਾਲ ਸੇਵਾਦਾਰ ਨੇ ਪਾਣੀ ਲੈ ਲਿਆ, ਗੜਵਾ ਚਾਰ ਪੰਜ ਲੀਟਰ। ਰਸਤੇ 'ਚ ਅੱਧ 'ਚ ਗਏ, ਥੋੜ੍ਹਾ ਵਿਸ਼ਰਾਮ ਕੀਤਾ ਇੱਕ ਬੂਟੇ ਥੱਲੇ, ਇੱਕ ਬੂਟਾ ਕੁਮਲਾਇਆ ਸੀ। ਸੋ ਮਹਾਤਮਾ ਨੇ ਸਾਰਾ ਜਲ ਉਹ ਕੁਮਲਾਏ ਹੋਏ ਨਿੱਕੇ ਜਿਹੇ ਬੂਟੇ ਨੂੰ ਪਾਤਾ। ਸੇਵਾਦਾਰ ਕਹਿਣ ਲੱਗਾ, ਜੀ ਜੇ ਆਪਾਂ ਨੂੰ ਅਜੇ ਰਸਤਾ ਅੱਧ 'ਚ ਆਏ ਹਾਂ, ਜੇ ਆਪਾਂ ਨੂੰ ਪਿਆਸ ਲੱਗ ਗਈ। ਨਹੀਂ ਪਿਆਰੇ, ਮਹਾ ਮਹਾਤਮਾ ਜੀ ਕਹਿੰਦੇ ਇੱਕ ਮਰ ਰਿਹਾ ਹੈ, ਇੱਕ ਨੂੰ ਅਜੇ ਪਿਆਸ ਲੱਗਣੀ ਹੈ। ਸੋ ਐਸੀ ਸੋਚਣੀ ਹੁੰਦੀ ਹੈ, ਐਸੀ ਇਹ ਐਸੀ ਸ੍ਰਿਸ਼ਟੀ ਹੈ, ਦ੍ਰਿਸ਼ਟੀ ਹੈ ਉਹਨਾਂ ਦੀ। ਸੰਤ ਕੌਣ ਹੈ? ਆਪ ਹੀ ਹੈ ਪਰਮੇਸ਼ਰ, ਅੱਲਾ। ਸੋ ਰਾਮ ਆਪ ਹੈ ਜੋ ਰਮਿਆ ਹੋਇਆ ਹੈ। ਵੇਖਣ ਵਾਲੀਆਂ ਅੱਖਾਂ ਚਾਹੀਦੀਆਂ, ਅੰਦਰ ਹੀ ਹੈ। ਚੁਰਾਸੀ, ਪੰਜਾਸੀ, ਛਿਆਸੀ ਲੱਖ ਜੂਨ ਚ ਬਣਾ ਕੇ ਕੋਈ ਮਿਸਤਰੀ ਬਹਿੰਦਾ ਨਹੀਂ, ਉਹ ਬੈਠਾ ਹੋਇਆ ਹੈ।
ਇਹ ਜੇ ਤਨ ਭੋਜਨ ਨਾਲ ਚੱਲਦਾ ਹੈ, ਬਾਹਰੋਂ ਚੱਲਦਾ ਹੈ, ਤਨ ਵੀ ਉਹਦਾ ਹੀ ਹੈ ਪਰਮੇਸ਼ਰ ਦਾ। ਇਹ ਬਾਹਰਲੀ ਬਾਹਰੋਂ ਇਹਦਾ ਭੋਜਨ ਮਿਲੇਗਾ। ਮਨ ਦੀ ਖੁਰਾਕ, ਮਨ ਦੀ ਖੁਰਾਕ ਕੰਨਾਂ ਰਾਹੀਂ। ਸੋ ਅੰਦਰ ਹੈ ਇਹਦਾ ਰੂਹ ਦੀ ਖੁਰਾਕ ਕਿਰਤ। ਇੱਕ ਕਿਰਤੀ ਹੈ, ਇੱਕ ਕਿਰਤ ਹੈ। ਕਿਰਤ ਕਰਾਂਗੇ, ਸਰੀਰ ਦਾ ਤਨ ਦਾ ਭੋਜਨ ਹੈ। ਸੰਸਾਰ ਵੀ ਉਹਨੇ ਰਚਿਆ ਹੈ ਪਰਮੇਸ਼ਰ ਨੇ, ਇਹਨੂੰ ਕਿਉਂ ਮਾੜਾ ਕਹਿੰਦੇ ਆ, ਤਨ ਨੂੰ ਕਿਉਂ ਮਾੜਾ ਕਹਿੰਦੇ ਆ? ਸੋ ਉਹੀ ਔਜ਼ਾਰ ਇਹ ਲੁਟੇਰੇ ਕੋਲ ਹੈ, ਉਹੀ ਔਜ਼ਾਰ ਡਾਕਟਰ ਕੋਲ ਹੈ। ਉਹਨੇ ਆਪਰੇਸ਼ਨ ਕਰਕੇ ਜੋ ਅੰਦਰ ਪੱਥਰੀਆਂ ਬਣੀਆਂ ਹਨ, ਕੋਈ ਤਕਲੀਫ ਹੈ, ਉਹਨੇ ਉਹ ਠੀਕ ਕਰ ਦੇਣੀ ਹੈ। ਉਹੀ ਹਥਿਆਰ ਅਕਿਰਤ ਕਰਨ ਕੋਲ ਹੈ, ਸਾਕਤ ਕੋਲ ਹੈ। ਨਹੀਂ, ਅਪਰਾਧ ਦਾ ਬੀਜ ਹੈ ਪਾਪ, ਮਾੜੀ ਸੋਚ। ਇਹ ਅਖੰਡ ਸੁਰਤੀ ਨੇ ਮਨ ਮੰਦਰ ਚ ਵਸਣਾ ਸੀ। ਕਹਿੰਦੇ ਮਨ ਵੇਚ ਦਿਓ ਸਤਿਗੁਰ ਤੇ ਪਾ, ਸਾਰੇ ਕਾਰਜ ਰਾਸ ਆ ਜਾਣਗੇ। ਅੱਛਾ, ਵੇਚਾਂਗੇ ਜਾਂ ਜੇ ਸਾਡੀ ਚੀਜ਼ ਬੈ ਹੋਏਗੀ, ਸਾਡੀ ਚੀਜ਼ ਹੋਏਗੀ, ਇਹ ਤਾਂ ਘਰ ਹੀ ਨਹੀਂ ਰਹਿੰਦਾ। ਗਾਂ ਵੇਚਣੀ ਸੀ, ਗਾਹਕ ਆਏ, ਉਹ ਰੱਸੇ ਤੜਾ ਕੇ ਉਹ ਗਈ, ਉਹ ਪੂਛਲ ਚੱਕ ਕੇ ਉਹ ਭੱਜ ਗਈ। ਇਹ ਮਨ ਤੇ ਸਾਡਾ ਪੰਛੀ ਰੂਪ ਹੈ, ਉਡਾਰੀਆਂ ਮਾਰਦਾ ਹੈ। ਇੱਛਾ ਨੂੰ ਛੱਡ ਕੇ ਫਿਰ ਗੱਲ ਬਣੇਗੀ। ਜਦੋਂ ਇੱਛਾ ਨੂੰ ਲੈ ਕੇ ਟੁਰਦੇ ਹਾਂ, ਨਹੀਂ, ਚੌਥੇ ਪਦ ਦਾ ਗਿਆਨ ਹੈ। ਰਜੋ ਤਮੋ ਸਤੋ ਤਿੰਨ ਪੰਡਾਂ ਉਤਾਰ ਕੇ ਚੌਥੀ ਪੰਡ ਹੈ। ਭਗਤ ਵੀ ਉਹੀ ਕਰਦੇ ਹਨ ਜੋ ਸੰਸਾਰੀ ਕਰਦੇ ਹਨ, ਉਹ ਵੀ ਖਾਂਦੇ ਪੀਂਦੇ ਹਨ, ਪਹਿਨਦੇ ਹਨ, ਹੱਸਦੇ ਹਨ, ਖੇਡਦੇ ਹਨ। ਕੀ ਰੋਕਿਆ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ? ਨਹੀਂ, ਜੋ ਭੀਤਰ ਹੈ ਉਹ ਬਾਹਰ ਹੈ, ਜੋ ਬਾਹਰ ਹੈ ਉਹ ਅੰਦਰ ਹੈ। ਸੋ ਅੰਦਰ ਨੇ ਬਾਹਰ ਨਾਲ ਜੁੜਨਾ ਹੈ। ਅੰਦਰ ਹੀ ਹੈ ਮਾਤਾ ਪਿਤਾ ਘਰ। ਠੀਕ ਹੈ, ਜੇ ਘਾਲ ਕਮਾਈ ਕੀਤੀ ਹੈ, ਕੀ ਲੈਣਾ, ਆਨਲਾਈਨ ਆ ਜਾਏਗਾ। ਇਹ ਅਸਲੀ ਕ੍ਰਾਂਤੀ ਕਰੰਸੀ, ਅਸਲੀ ਧਨ ਤੇਰਾ ਚੱਲੇਗਾ। ਬਾਜ਼ਾਰ ਵਾਲਾ ਕਿਵੇਂ ਚੀਜ਼ ਨਾ ਦੇਵੇਗਾ?
ਸੋ ਸਾਡੇ ਤਾਂ ਹੀ ਇਹ ਡੱਡੂਆਂ ਵਰਗੇ ਚਿਹਰੇ ਹਨ। ਚਿੰਤਾ ਹੈ, ਖੋਟਾ ਧਨ ਹੈ ਸਾਡੇ ਕੋਲ। ਸੋ ਪਾਰਖੀਆਂ ਕੋਲ ਪਾਰਖ ਪਰਖ ਕਰਾਣੀ ਪਏਗੀ। ਜੇ ਤਾਂ ਤੂੰ ਜ਼ਿੰਦਗੀ 'ਚ ਖੁਸ਼ ਹੈ, ਠੀਕ ਹੈ, ਨਹੀਂ ਤੇ ਭਾਈ ਸਾਹਿਬ ਜੀ ਰਸਤਾ ਬਦਲਣਾ ਪਏਗਾ, ਯੂ ਟਰਨ ਕਰਨੀ ਪਏਗੀ, ਸੱਚ ਦੀ ਸਵਾਰੀ ਕਰਨੀ ਪਏਗੀ। ਸੱਚ ਖਸਮ ਹੈ, ਸਾਰਿਆਂ ਦਾ ਮਾਲਕ ਹੈ। ਇਹੀ ਭਗਤੀ ਹੈ। ਸਭ ਤੋਂ ਔਖਾ ਹੈ ਸੱਚ ਬੋਲਣਾ। ਸਸਪੈਂਡ ਹੋਏਗਾ, ਘਰ ਨੂੰ ਸਾਈਂ ਤੋਰਨਗੇ। ਠੀਕ ਹੈ, ਜਿਹਦਾ ਵਿਸ਼ਵਾਸ ਤਗੜਾ ਹੋ ਗਿਆ, ਸੰਸਕਾਰ ਸਮਾਜ ਤੋਂ, ਸੋ ਅੰਦਰ ਨੂੰ ਤਗੜਾ ਕਰਨਾ ਪਏਗਾ। ਅੰਦਰ ਡਰ ਹੈ, ਅੰਦਰ ਨੂੰ ਤਗੜਾ ਕਰਨਾ ਪਏਗਾ। ਸਭ ਤੋਂ ਮੈਂ ਆਪਣੇ ਆਪ ਨੂੰ ਜਾਣਦਾ ਹਾਂ, ਅੰਤਰਜਾਮੀ ਹਾਂ, ਪਰਮੇਸ਼ਰ ਵੀ ਅੰਤਰਜਾਮੀ ਹੈ। ਸੋ ਜੂਏ ਜਨਮ ਅਸੀਂ ਹਾਰ ਰਹੇ ਹਾਂ, ਜਿਹੜੇ ਟਾਹਣ ਤੇ ਬੈਠਾ ਉਹਨੂੰ ਹੀ ਵੱਢ ਰਹੇ ਹਾਂ। ਪੰਜਾਂ ਤੱਤਾਂ ਨੇ ਪੰਜਾਂ ਤੱਤ ਮਿਲਣਾ ਹੈ। ਤੀਰਥ ਅੰਦਰ ਹੈ, ਸਾਰੇ ਭੰਡਾਰੇ ਜਿਵੇਂ ਦਾਸ ਦੀ ਖੋਜ ਹੈ ਅੰਦਰ ਹਨ। ਅੰਦਰ ਨੇ ਬਾਹਰ ਨਾਲ ਜੁੜਨਾ ਹੈ, ਬਾਹਰ ਨੇ ਅੰਦਰ ਨਾਲ ਜੁੜਨਾ ਹੈ। ਪਾਣੀ ਨਾਲ ਪਾਣੀ, ਜਲ ਨਾਲ ਜਲ, ਇਹ ਤਾਕਤਾਂ ਹਨ ਬਹੁਤ ਵੱਡੀਆਂ। ਬੀਜ ਦੇ ਵਿੱਚ ਹੀ ਹੈ ਸਭ ਕੁਛ, ਬੀਜ ਰੂਪ ਦਿੱਤਾ ਹੈ। ਸੋ ਅਧਿਆਤਮਿਕ ਗਿਆਨ ਅਧਿਆਤਮਿਕ ਨੂੰ ਮੰਨਣ ਦੀ ਬਜਾਏ ਅਧਿਆਤਮਿਕ ਨੂੰ ਮੰਨਣ ਲੱਗ ਪਏ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਮੰਨਣੀ ਸੀ, ਅਸੀਂ ਪੂਜਣ ਲੱਗ ਪਏ, ਮੱਥਾ ਟੇਕਣ ਲੱਗ ਪਏ। ਨਹੀਂ, ਸੋ ਜੇ ਇੱਕ ਜਮਾਤ 'ਚ ਹੀ ਬੈਠੀ ਰਹੀ ਹੈ ਸੋਲਾਂ ਸਾਲ, ਨਹੀਂ, ਇਹ ਬਦਲ ਬਦਲ ਤੋਂ ਪੰਜਾਂ ਬਾਣੀ ਦਾ ਪਾਠ ਛੱਡ ਕੇ ਸਹਿਜ ਪਾਠ ਆਰੰਭ ਕਰ ਲੈ ਅਰਥਾਂ ਸਮੇਤ। ਇੱਕ ਕੰਮ ਰੋਜ਼ ਕਰਦੇ ਹਾਂ, ਪਰਮੇਸ਼ਰ ਨਿਤ ਨਵਾਂ ਹੈ, ਬੋਰ ਹੋ ਜੀਦਾ ਹੈ। ਪਰਮੇਸ਼ਰ ਕੋਲ ਕੀ ਤਾਕਤ ਹੈ? ਅੰਗੂਠੇ ਵਰਗਾ ਅੰਗੂਠਾ ਨਹੀਂ ਬਣਾਉਂਦਾ, ਚਿਹਰੇ ਵਰਗਾ ਚਿਹਰਾ ਨਹੀਂ ਬਣਾਉਂਦਾ, ਦਾਣੇ ਵਰਗਾ ਦਾਣਾ ਨਹੀਂ ਬਣਾਉਂਦਾ। ਨਿਤ ਨਵਾਂ ਹੈ ਜੀ। ਜੋ ਵੇਖ ਲਿਆ ਉਹ ਪੁਰਾਣਾ ਹੋ ਜਾਣਾ ਹੈ, ਜੋ ਨਹੀਂ ਵੇਖਿਆ ਉਹ ਨਵਾਂ ਹੈ। ਸੱਚ ਪਰਮੇਸ਼ਰ ਨਿਤ ਨਵਾਂ। ਜੀਉ ਮੈਲੇ ਬਾਹਰੋਂ ਨਿਰਮਲ, ਬਾਹਰੋਂ ਨਿਰਮਲ ਜਿਉ ਤ ਮੈਲੇ, ਤਿਨੇ ਜਨਮ ਜੂਏ ਹਾਰਿਆ। ਇਹ ਤਿਸਨਾ ਵੱਡਾ ਰੋਗ ਲੱਗਾ, ਮਰਨ ਮਨੋ ਵਸਾਰਿਆ। ਵੇਦਾਂ ਮੈਂ ਨਾਮ ਉੱਤਮ ਸੋ ਸੁਣੈ ਨਾਹੀ, ਫਿਰੈ ਜਿਉ ਬਤਾਲਿਆ। ਕਹੈ ਨਾਨਕ ਜਿਨ ਸਤ ਤਜਿਆ, ਕੂੜੇ ਲਾਗੇ ਤਿਨੀ ਜਨਮ ਜੂਏ ਹਾਰਿਆ। ਇਹ ਬਾਹਰੋਂ ਨਿਰਮਲ ਦਿਸਦੇ ਹਾਂ, ਪਰ ਅੰਦਰ ਪਾਪਾਂ ਦੀ ਮੈਲ ਹੈ। ਜੇ ਸਰੀਰ ਬਾਹਰ ਸੰਸਾਰ ਨੂੰ ਮੈਲਾ ਚੰਗਾ ਨਹੀਂ ਲੱਗਦਾ, ਕੱਪੜੇ ਚੰਗੇ ਨਹੀਂ ਲੱਗਦੇ, ਫਿਰ ਪਰਮੇਸ਼ਰ ਨੂੰ ਸਾਡੇ ਮਨ ਦੀ ਮੈਲ ਚੰਗੀ ਨਹੀਂ ਲੱਗਦੀ। ਕਿਤੇ ਨਾ ਧੁੱਪੇਗੀ। ਇਹ ਗਿਆਨ ਨਾਲ ਪਹਿਲੋਂ ਪੜ੍ਹਨਾ ਪਏਗਾ। ਜਾਪ ਕਰਨਾ ਹੋਰ ਗੱਲ ਹੈ, ਜਪ ਕਰਨਾ ਹੋਰ ਗੱਲ ਹੈ, ਗਿਆਨ ਲੈਣਾ ਪਏਗਾ, ਫਿਰ ਧਿਆਨ ਨਾਲ ਕੀਤਾ ਕੰਮ ਠੀਕ ਹੈ। ਅਸੀਂ ਦੂਸਰਿਆਂ ਸਾਰਿਆਂ 'ਚ ਰੱਬ ਮੰਨਦੇ ਹਾਂ, ਆਪਣੇ 'ਚ ਹਾਜ਼ਰ ਨਹੀਂ ਮੰਨਦੇ। ਇੱਥੇ ਹੀ ਭਰਮ ਪੈ ਗਿਆ। ਆਂਡੇ 'ਚ ਭਰਮ 'ਚ ਹਾਂ, ਆਂਡੇ ਦੇ ਵਿੱਚ ਹੀ ਹੈ ਸਭ ਕੁਛ, ਉਹਦੀ ਖੁਰਾਕ, ਉਹਦਾ ਸਭ ਕੁਛ ਪਰਮੇਸ਼ਰ ਨੇ ਜੁਗਤ ਭੁਗਤ ਮੁਕਤ ਬਣਾਈ ਹੋਈ ਹੈ। ਤੂੰ ਚਿੰਤਾ ਨਾ ਕਰ, ਚਿੰਤਨ ਕਰ ਆਪਣੇ ਆਪ ਦੀ। ਇਹ ਜੋਤ ਸਰੂਪ ਨੇ ਜੋਤ ਸਰੂਪ 'ਚ ਮਿਲਣਾ ਹੈ, ਬਾਹਰੋਂ ਘਰ ਨੂੰ ਆਉਣਾ ਹੈ, ਨਿਜ ਘਰ। ਸੋ ਅੰਦਰ ਤਾਕਤਾਂ ਹਨ ਜੀ, ਬਾਹਰ ਨੇ। ਜੋ ਅੰਦਰ ਹੈ ਉਹਨੇ ਬਾਹਰ ਨਾਲ ਮਿਲਣਾ ਹੈ ਜੀ। ਅੰਦਰ ਸੱਤਰ ਪਰਸੈਂਟ ਪਾਣੀ ਹੈ, ਬਾਹਰ ਵੀ ਸੱਤਰ ਪਰਸੈਂਟ ਪਾਣੀ ਹੈ। ਬਾਹਰ ਸਾਰਿਆਂ 'ਚ ਅਗਨੀ ਹੈ। ਸੂਰਜ ਤੋਂ ਬਿਨਾਂ, ਸੂਰਜ ਠੰਡਾ ਹੋ ਗਿਆ, ਸਭ ਕੁਝ ਠੰਡਾ ਹੋ ਜਾਣਾ। ਅੰਦਰ ਵੀ ਸੂਰਜ ਹੈ, ਅੰਦਰ ਵੀ ਚੰਦਰਮਾ ਹੈ, ਸਭ ਕੁਝ ਅੰਦਰ ਹੈ ਜੋ ਬਾਹਰ ਬ੍ਰਹਿਮੰਡ 'ਚ ਹੈ। ਬ੍ਰਾਹਮਣ ਬਣਨਾ ਪਏਗਾ ਜੋ ਬ੍ਰਹਮ ਦੀ ਵਿਚਾਰ ਕਰੇਗਾ, ਪੰਡਤ ਬਣਨਾ ਪਏਗਾ ਜੋ ਪੰਡਾ ਬੁੱਧੀ ਗਿਆਨ ਰੱਖੇਗਾ। ਇਹ ਪ੍ਰੈਕਟੀਕਲ ਅਮਲੀ ਜੀਵਨ ਜੀਣਾ ਪਏਗਾ ਜੀ। ਗੱਲਾਂ ਨਾਲ ਗੱਲ ਨਹੀਂ ਬਣਨੀ ਜੀ। ਪਾਣੀ ਪਾਣੀ ਕਰਿਆ ਨਹੀਂ, ਵਾਹਿਗੁਰੂ ਵਾਹਿਗੁਰੂ ਕਰਿਆ, ਰਾਮ ਰਾਮ ਕਰਿਆ ਨਹੀਂ ਗੱਲ ਬਣਨੀ। ਸੋ ਕਿਰਤਮ ਨਾ ਹਨ, ਉਹਦੀ ਸਿਫਤ ਸਲਾਹ ਠੀਕ ਹੈ, ਖੋਜ ਕਰਨੀ ਪਏਗੀ, ਹਰ ਰੋਜ਼ ਕਰਨੀ ਪਏਗੀ, ਫਿਰ ਤੂੰ ਪਰੇਸ਼ਾਨ ਨਾ ਹੋਏਗਾ ਜੀ। ਸਾਰੀਆਂ ਵੀਡੀਓ ਦਾਸ ਵਾਸਤੇ ਹਨ ਜੀ। ਮੈਂ ਬੰਦਾ ਬਣ ਗਿਆ, ਦੁਨੀਆ ਬੰਦਾ ਬਣ ਗਈ ਜੀ। ਸਿੱਖਿਆ ਲੈਣੀ ਪਏਗੀ ਜੀ। ਉਹ ਕੀ ਹੰਕਾਰ ਕਰੇਗਾ ਜੋ ਸਿੱਖ ਰਿਹਾ ਹੈ? ਮੇਰ ਤੇਰ ਛੱਡ ਕੇ, ਹੰਕਾਰ ਛੱਡ ਕੇ, ਮਾਣ ਛੱਡ ਕੇ, ਵਿਵਰਜਿਤ ਹੋ ਕੇ ਖੰਡੇ ਧਾਰ ਹੈ ਜੋ ਸੱਚ ਦਾ ਰਸਤਾ ਹੈ, ਸੱਚ ਦੀ ਸਵਾਰੀ ਕਰਨੀ ਪਏਗੀ। ਹਾਰ ਵੀ ਸੱਚ ਦੀ ਜਿੱਤ ਦਾ ਮੁਕਾਬਲਾ ਕਰੇਗੀ ਜੀ। ਇਹ ਬਿਰਲੇ ਹਨ ਇੱਧਰ ਜੋ ਭਗਤ ਹਨ, ਸੂਰਮੇ ਹਨ, ਸੰਤ ਹਨ। ਸੋ ਕੋਈ ਕਰੋੜਾਂ ਦਾਨ ਕਰਦਾ ਹੈ, ਕੋਈ ਦਸ ਰੁਪਏ ਦਾਨ ਕਰਦਾ ਹੈ, ਬਰਾਬਰ ਹੈ। ਇਹ ਪਾਪ ਪੁੰਨ ਤੋਂ ਛੱਡ ਕੇ, ਨਰਕ ਸੁਰਗ ਤੋਂ ਛੱਡ ਕੇ, ਇਹ ਲਾਭ ਹਾਨੀ ਤੋਂ ਛੱਡ ਕੇ ਅੱਗੇ ਹੈ ਚੌਥੇ ਪਦ ਦਾ ਗਿਆਨ ਜੀ। ਗੁਰਮੁਖ ਬਣਨਾ ਪਏਗਾ, ਗੁਰਮਤਿ ਧਾਰਨੀ ਪਏਗੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖਦੇ।